ਕੀ ਕੀਰਤਨ ਕਰੀਦਾ। ਸਾਡੇ ਸਤਿਕਾਰਯੋਗ ਬਾਬਾ ਜੀ ਸੁਰਿੰਦਰਪਾਲ ਸਿੰਘ ਸੋਢੀ ਸਾਹਿਬ, ਭਾਈ ਸੁਰਿੰਦਰਪਾਲ ਸਿੰਘ ਸੋਢੀ ਸਾਹਿਬ, ਜਿਸ ਮਰਜ਼ੀ ਨਾਮ ਨਾਲ ਵੇਖੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਇਹ ਵੱਡੀ ਬਖਸ਼ਿਸ਼ ਹੈ। ਇਹ ਜਿਹੜੇ ਐਡੇ ਵੱਡੇ ਸਮਾਗਮ ਕਰਾਉਣੇ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਇਹ ਤਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਆਪਣੇ ਪਿਆਰਿਆਂ ਨੂੰ ਸਿਰਫ ਮਾਣ ਦੇਣਾ, ਵਡਿਆਈਆਂ ਦੇਣੀਆਂ। ਗੁਰੂ ਗੋਬਿੰਦ ਸਿੰਘ ਦੀ ਅਸੀਂ ਸਿਫਤ ਕੀ ਕਰ ਸਕਦੇ ਹਾਂ? ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਅਸੀਂ ਕੀ ਬੋਲ ਸਕਦੇ ਹਾਂ? ਇਹ ਤਾਂ ਆਪਣੇ ਪਿਆਰਿਆਂ ਨੂੰ ਉਹਨਾਂ ਨੇ ਮਾਣ ਦੇਣਾ। ਔਰ ਇਹ ਗੱਲ ਚੇਤੇ ਰੱਖਿਓ, ਜ਼ਿੰਦਗੀ ਦੇ ਰਾਹਾਂ ਵਿੱਚ ਚੱਲਦਿਆਂ ਕਈ ਕੰਡੇ ਤੇਰੇ ਨਾਲ ਖਹਿਣਗੇ, ਪਰ ਤੂੰ ਹੌਸਲਾ ਰੱਖੀਂ, ਡੋਲੀਂ ਨਾ। ਇੱਕ ਦਿਨ ਐਸਾ ਆਏਗਾ, ਫੁੱਲ ਵੀ ਤੇਰੇ ਬੂਹੇ ਅੱਗੇ ਆ ਕੇ ਸਲਾਮ ਕਹਿਣਗੇ। ਕਈ ਵਾਰ ਜ਼ਿੰਦਗੀ 'ਚ ਚਲਦਿਆਂ ਚਲਦਿਆਂ ਬੰਦੇ ਐਸੀਆਂ ਐਸੀਆਂ ਗੱਲਾਂ ਬੋਲ ਦਿੰਦੇ ਨੇ, ਐਸੇ ਐਸੇ ਬਾਣ ਮਾਰ ਦਿੰਦੇ ਨੇ, ਐਸੀਆਂ ਐਸੀਆਂ ਬੋਲੀਆਂ ਮਾਰ ਦਿੰਦੇ ਨੇ, ਬੰਦਾ ਐਂ ਝਾਕਦਾ ਵੀ ਯਾਰ, ਇਹਦੇ ਤੋਂ ਤਾਂ ਉਮੀਦ ਵੀ ਕੋਈ ਨਹੀਂ। ਸਾਧ ਸੰਗਤ ਜੀ, ਧਰੂ ਕਦੇ 17,000 ਵਰ੍ਹਾ ਰਾਜ ਨਾ ਕਰਦਾ ਜੇ ਮਤਰੇਈ ਮਾਂ ਨੇ ਚਪੇੜਾਂ ਨਾ ਮਾਰੀਆਂ, ਰਾਜ ਨਾ ਕਰਦਾ। ਇੱਕ ਵਾਰੀ ਅਸੀਂ